ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Gurjant Singh Longowal, My Travel Immigration Private Limited ਤੋਂ ਜੀ। ਦਾਸ ਤੁਹਾਡੇ ਨਾਲ ਕੁਝ ਨਾ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹੈ ਜੀ। ਜਾਣਕਾਰੀ ਮੈਂ ਸਟੈਪ ਬਾਈ ਸਟੈਪ ਤੁਹਾਡੇ ਨਾਲ, ਵੀਰਾਂ ਭੈਣਾਂ ਨਾਲ ਕਰਿਆ ਕਰੂੰਗਾ ਜੀ। ਕੋਸ਼ਿਸ਼ ਕਰਦਾ ਮੈਂ ਕੁਝ ਨਾ ਕੁਝ, ਜਿੰਨੀ ਕੁ ਦਾਸ ਨੂੰ ਗੁਰੂ ਮਹਾਰਾਜ ਨੇ ਬੁੱਧੀ ਬਖਸ਼ੀ ਹੈ ਤੇ ਮੈਂ ਉਨੀ ਕੁ ਬੁੱਧੀ ਤੁਹਾਡੇ ਨਾਲ ਸਾਂਝੀ ਕਰ ਸਕਾਂ, ਤੁਹਾਡੇ ਤੋਂ ਕੁਝ ਨਾ ਕੁਝ ਸਲਾਹ ਮਸ਼ਵਰਾ ਲੈ ਸਕਾਂ, ਜਿਹਦੇ ਕਰਕੇ ਮੇਰੀ ਬੁੱਧੀ ਦੇ ਵਿੱਚ ਤੁਹਾਡੇ ਵੀਰਾਂ ਭੈਣਾਂ ਦੇ ਕਰਕੇ ਵਾਧਾ ਹੋ ਸਕੇ। ਉਸ ਕਰਕੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਸਟਾਰਟ ਕਰਦੇ ਹਾਂ ਇਮੀਗ੍ਰੇਸ਼ਨ ਤੋਂ ਜੀ, ਕਿਉਂਕਿ ਇਮੀਗ੍ਰੇਸ਼ਨ ਦਾ ਜਿਹੜਾ ਦਫ਼ਤਰ ਹੈ ਜਾਂ ਇਮੀਗ੍ਰੇਸ਼ਨ ਦਾ ਨਾਮ ਹੈ, ਉਹ ਕਾਫੀ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਜਿਹਨੂੰ ਅਸੀਂ ਪੰਜਾਬੀ 'ਚ ਹੀ ਮੈਂ ਗੱਲ ਕਹਾਂ, ਜਿਹਨੂੰ ਕਹਿੰਦੇ ਆ ਠੱਗ। ਜਦੋਂ ਇਮੀਗ੍ਰੇਸ਼ਨ ਦਾ ਕੋਈ ਕੰਮ ਕਰਦਾ ਹੈ ਜਾਂ ਇਮੀਗ੍ਰੇਸ਼ਨ ਦਾ ਦਫ਼ਤਰ ਹੈ, ਤਾਂ ਉਹਨੂੰ ਪਹਿਲਾਂ ਹੀ ਦੇਖਿਆ ਜਾਂਦਾ ਵੀ ਠੱਗ, ਠੱਗ ਦਾ ਦਫ਼ਤਰ ਹੈ ਜੀ। ਉਹਨੂੰ ਠੱਗ ਦਾ ਦਫ਼ਤਰ ਬਣਾਉਣ ਵਾਸਤੇ ਉਹ ਠੱਗ ਦਾ, ਮੇਰੇ ਵਰਗੇ ਜਿਹੜੇ ਠੱਗ ਨੇ, ਤਾਂ ਉਹਦਾ ਵੀ ਬਹੁਤ ਜ਼ਿਆਦਾ ਰੋਲ ਹੈ। ਤਾਂ ਮੇਰਾ ਵੀਰ ਭਾਈ, ਕੁਛ ਨਾ ਕੁਛ ਮੇਰੇ ਭੈਣ ਗੁੱਸਾ ਨਾ ਕਰਿਓ, ਠੀਕ ਹੈ ਨਾ? ਜਿਹੜੇ ਉੱਥੇ ਮੇਰੇ ਵਰਗੇ ਦੇ ਦਫ਼ਤਰ, ਠੱਗ ਦੇ ਦਫ਼ਤਰ ਕਸਟਮਰ ਆਉਂਦੇ ਨੇ, ਉਹਦਾ ਵੀ ਰੋਲ ਹੈ। ਤਾਂ ਉਹਦੇ ਬਾਰੇ ਮੈਂ ਇਮੀਗ੍ਰੇਸ਼ਨ ਬਾਰੇ ਕੰਮ ਕਰਨਾ, ਤੁਹਾਨੂੰ ਗੱਲਬਾਤ ਕਰਨੀ ਚਾਹੁੰਦਾ। ਸਟਾਰਟ ਕਰਦੇ ਹਾਂ ਆਪਾਂ। ਇਮੀਗ੍ਰੇਸ਼ਨ ਦੇ ਦਫ਼ਤਰ ਅਸੀਂ ਕਿਉਂ ਜਾਂਦੇ ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਇੱਕ ਇੰਨੀ ਕੁ ਗੱਲ ਕਰਨੀ ਚਾਹੁੰਦਾ ਵੀ ਤੁਸੀਂ ਦਫ਼ਤਰ ਜਾਣਾ ਇਮੀਗ੍ਰੇਸ਼ਨ ਦੇ, ਇਮੀਗ੍ਰੇਸ਼ਨ ਮੈਨੂੰ ਕਿਉਂ ਜ਼ਰੂਰਤ ਹੈ ਇਮੀਗ੍ਰੇਸ਼ਨ ਦੀ, ਵੀ ਉੱਥੇ ਦਫ਼ਤਰ ਜਾਣ ਦੀ ਕਿਉਂ ਜ਼ਰੂਰਤ ਹੈ? ਕੀ ਮੈਨੂੰ ਇਮੀਗ੍ਰੇਸ਼ਨ ਵਾਸਤੇ ਪਤਾ ਹੈ ਵੀ ਆਪਾਂ ਜਦੋਂ ਵਿਦੇਸ਼ ਜਾਣਾ ਹੈ, ਬਾਹਰਲੇ ਦੇਸ਼ ਜਾਣਾ ਹੈ, ਸਾਡੀ ਆਪਣੇ ਜਿਹੜਾ ਹੋਮ ਕੰਟਰੀ ਹੈ, ਆਪਦੇ ਦੇਸ਼ ਤੋਂ ਕਿਸੇ ਹੋਰ ਦੂਜੀ ਕੰਟਰੀ ਅਸੀਂ ਜਾਣਾ ਹੈ, ਤਾਂ ਸਾਨੂੰ ਉਹਦੇ ਵਾਸਤੇ ਇਮੀਗ੍ਰੇਸ਼ਨ ਦੀ ਜ਼ਰੂਰਤ ਪੈਂਦੀ ਹੈ ਵੀ ਅਸੀਂ ਇਮੀਗ੍ਰੇਸ਼ਨ ਸਟਾਰਟ ਕਰਨੀ, ਅਸੀਂ ਇਮੀਗ੍ਰੇਸ਼ਨ ਦੇ ਦਫ਼ਤਰ ਦੀ ਸਾਨੂੰ ਜ਼ਰੂਰਤ ਪੈਂਦੀ ਹੈ, ਅਸੀਂ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਲੈਣੀਆਂ ਨੇ। ਤਾਂ ਵਿਦੇਸ਼ ਜਾਣ ਲਈ ਤਾਂ ਸਾਨੂੰ ਬਹੁਤ ਜ਼ਿਆਦਾ ਕੰਮ ਨੇ। ਕਿਸੇ ਨੇ ਘੁੰਮਣ ਵਾਸਤੇ ਜਾਣਾ ਵਿਦੇਸ਼, ਬਾਹਰਲੇ ਦੇਸ਼, ਕਿਸੇ ਨੇ ਆਪਦੇ ਬੱਚਿਆਂ ਨੂੰ ਮਿਲਣ ਵਾਸਤੇ ਜਾਣਾ ਹੈ, ਕਿਸੇ ਨੇ ਆਪਦੇ ਮਾਤਾ ਪਿਤਾ ਨੂੰ ਮਿਲਣ ਵਾਸਤੇ ਜਾਣਾ ਹੈ, ਕਿਸੇ ਇਨਸਾਨ ਨੇ ਆਪਦਾ ਬਿਜ਼ਨਸ ਕਰਨ ਵਾਸਤੇ ਜਾਣਾ ਹੈ, ਕਿਸੇ ਨੇ ਖੇਤੀ ਕਰਨ ਵਾਸਤੇ ਜਾਣਾ ਹੈ, ਕਿਸੇ ਨੇ ਇੰਪੋਰਟ ਕਰਨ ਵਾਸਤੇ, ਕੋਈ ਚੀਜ਼ ਖਰੀਦਣ ਵਾਸਤੇ ਜਾਣਾ ਹੈ, ਕਿਸੇ ਨੇ ਮੈਡੀਕਲ ਸਹੂਲਤ ਲੈਣੀ ਹੈ, ਕੋਈ ਮੈਡੀਕਲ ਵਾਸਤੇ ਜਾਣਾ ਹੈ, ਜਾਂ ਕੋਈ ਬੱਚਾ ਪੜ੍ਹਨ ਵਾਸਤੇ ਜਾ ਰਿਹਾ, ਤਾਂ ਆਦਿ ਬਹੁਤ ਤਰ੍ਹਾਂ ਦੇ ਕਾਰਨ ਨੇ ਵਿਦੇਸ਼ ਜਾਣ ਦੇ।
ਤਾਂ ਸਾਡਾ ਮਕਸਦ ਇੱਕ ਕਲੀਅਰ ਹੋਣਾ ਚਾਹੀਦਾ ਵਿਦੇਸ਼ ਜਾਣ ਦਾ। ਅਸੀਂ ਕਿਸੇ ਦੇ ਦਫ਼ਤਰ ਜਾਣ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਮੈਨੂੰ ਵਿਦੇਸ਼ ਕਿਉਂ ਜਾਣਾ ਹੈ, ਮੈਂ ਬਾਹਰਲੇ ਦੇਸ਼ ਮੈਂ ਕਿਉਂ ਜਾਣਾ ਹੈ। ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਇੰਨੀ ਕੁ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦਾ ਸੀਗਾ ਜੀ, ਵੀ ਪਹਿਲੀ ਵੀਡੀਓ ਜਿਹੜੀ ਆਪਾਂ ਬਣਾਈ ਹੈ, ਮੈਂ ਇੰਨੀ ਕਹਿ ਰਿਹਾ ਸੀ ਵਿਦੇਸ਼ ਕਿਉਂ ਜਾਣਾ ਹੈ। ਤਾਂ ਸਾਡਾ ਇੱਕ ਕਾਰਨ ਉਹ ਤਾਂ ਸਾਡੇ ਮਨ 'ਚ ਕਲੀਅਰ ਹੋਣਾ ਚਾਹੀਦਾ ਜੀ, ਮੈਂ ਵਿਦੇਸ਼ ਜਾਣਾ ਤਾਂ ਵਿਦੇਸ਼ ਮੈਂ ਆਹ ਕੰਮ ਵਾਸਤੇ ਜਾਣਾ ਹੈ, ਮੈਂ ਪੜ੍ਹਨ ਵਾਸਤੇ ਜਾਣਾ ਵਿਦੇਸ਼, ਮੈਂ ਘੁੰਮਣ ਵਾਸਤੇ ਜਾਣਾ ਵਿਦੇਸ਼, ਮੈਂ ਆਪਦੇ ਮਾਤਾ ਪਿਤਾ ਨੂੰ ਮਿਲਣ ਵਾਸਤੇ ਜਾਣਾ ਵਿਦੇਸ਼, ਜਾਂ ਮੈਂ ਆਪਦੇ ਬੱਚਿਆਂ ਨੂੰ ਮਿਲਣ ਵਾਸਤੇ ਜਾਣਾ, ਜਾਂ ਮੈਂ ਕੋਈ ਮੈਡੀਕਲ ਸਹੂਲਤ ਲੈਣੀ ਹੈ ਵਿਦੇਸ਼, ਜਾਂ ਮੈਂ ਇੰਪੋਰਟ XYZ ਕੋਈ ਵੀ ਕੰਮ ਕਰਨ ਵਾਸਤੇ ਵਿਦੇਸ਼ ਜਾਣਾ ਹੈ। ਤਾਂ ਸਭ ਤੋਂ ਪਹਿਲਾਂ ਸਾਡਾ ਮਕਸਦ ਕਲੀਅਰ ਹੋਣਾ ਚਾਹੀਦਾ ਜੀ, ਵੀ ਪਹਿਲਾਂ ਸਾਡਾ ਮਕਸਦ ਕਲੀਅਰ ਹੋਵੇ, ਮੈਂ ਵਿਦੇਸ਼ ਜਾਣਾ ਕਿਉਂ ਆ। ਤਾਂ ਇਹਦੇ ਬਾਰੇ ਮੈਂ ਤੁਹਾਡੀ ਇੰਨੀ ਕੁ ਜਾਣਕਾਰੀ, ਪਹਿਲੇ ਇਹ ਵੀਡੀਓ ਇੰਨੀ ਕੁ ਹੈ ਜੀ, ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰੀ ਹੈ। ਦੂਜੀ ਵੀਡੀਓ 'ਚ ਮੈਂ ਤੁਹਾਨੂੰ ਦੱਸੂਗਾ ਵੀ ਆਪਾਂ ਇਮੀਗ੍ਰੇਸ਼ਨ ਵਾਸਤੇ ਕਿਹੜਾ ਦਫ਼ਤਰ ਚੂਜ਼ ਕਰਨਾ ਹੈ, ਕਿਸ ਦੀ ਆਪਾਂ ਸਲਾਹ ਲੈਣੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਅੱਜ ਮੈਂ ਇਕੱਲੀ ਤੁਹਾਨੂੰ ਵਿਦੇਸ਼ ਜਾਣ ਦੇ ਕਾਰਨ ਵਾਸਤੇ ਦੱਸਣਾ, ਤਾਂ ਇਹਦੇ ਵਾਸਤੇ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਿਹੜਾ ਆਪਾਂ ਇਹ ਕਾਰਨ ਬਣਾਇਆ ਜਾਂ ਇਹ ਬਿਜ਼ਨਸ ਇੰਨਾ ਬਦਨਾਮ ਕੀਤਾ ਜਾਂ ਇੰਨਾ ਬਦਨਾਮ ਹੋ ਗਿਆ ਬਿਜ਼ਨਸ ਇਹ, ਵੀ ਜਿਹਨੂੰ ਆਪਾਂ ਬਹੁਤ ਗਲਤ ਨਜ਼ਰੀਏ ਨਾਲ ਦੇਖਦੇ ਹਾਂ, ਤਾਂ ਉਸ ਤੋਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਥੋੜ੍ਹਾ ਜਿਹਾ ਆਪਾਂ ਇਹਦੇ ਬਾਰੇ ਸਲਾਹ ਮਸ਼ਵਰਾ ਸਟਾਰਟ ਕਰਨਾ ਜੀ। ਤਾਂ ਤੁਹਾਡੇ ਵੀਰ ਭਾਈ ਮੈਨੂੰ ਵੀ ਥੋੜ੍ਹੀ ਸਲਾਹ ਦਿਓ। ਮੈਂ ਨਿਮਾਣਾ ਜਿਹਾ ਇੱਕ ਸਿੱਖ ਤੁਹਾਡੇ ਤੋਂ ਇੱਕ ਕੁਝ ਨਾ ਕੁਝ ਸਿੱਖਣਾ ਚਾਹੁੰਦਾ। ਤਾਂ ਮੈਂ ਵੀ ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ, ਤੇ ਮੈਂ ਕੋਸ਼ਿਸ਼ ਕਰਦਾ ਮੈਂ ਵੀ ਥੋੜ੍ਹਾ ਜਿਹਾ ਇਮੀਗ੍ਰੇਸ਼ਨ ਦਾ ਆਪਦੀ ਇਮਾਨਦਾਰੀ ਨਾਲ ਕਰ ਸਕਾਂ, ਵੀ ਮੇਰੇ ਤੇ ਵੀ ਕੁਝ ਨਾ ਕੁਝ ਇਹੋ ਜਿਹੇ ਸਵਾਲ ਨੇ ਜਿਹੜੇ ਨਾ ਉੱਠਣ, ਤਾਂ ਮੈਂ ਤੁਹਾਡੇ ਵੀਰਾਂ ਭਾਈਆਂ ਨਾਲ ਦੇ ਸਲਾਹ ਮਸ਼ਵਰੇ ਨਾਲ ਕੁਝ ਨਾ ਕੁਝ ਮੈਂ ਸਟਾਰਟ ਕਰ ਸਕਾਂ। ਤਾਂ ਜਿਸ ਨੇ ਵੀਰ ਭਾਈ ਨੇ ਕੋਈ ਸਲਾਹ ਲੈਣੀ ਹੈ, ਤਾਂ ਉਹ ਸਲਾਹ ਲੈਣ ਵਾਸਤੇ ਜਾਂ ਮੈਨੂੰ ਸਲਾਹ ਦੇਣ ਵਾਸਤੇ ਕਦੇ ਆਇਓ ਮੇਰੇ ਦਫ਼ਤਰ, ਬੜਬੜ ਰੋਡ, ਲੌਂਗੋਵਾਲ, ਸੰਗਰੂਰ। ਚਾਹ ਦਾ ਕੱਪ ਸਾਂਝੇ ਕਰਾਂਗੇ ਆਪਾਂ। ਆ ਕੇ ਮੇਰੇ ਕੋਲੇ ਚਾਹ ਪੀ ਕੇ ਜਾਇਓ, ਮੇਰੇ ਦਫ਼ਤਰ ਆਇਓ। ਅਗਲੀ ਵੀਡੀਓ ਆਪਾਂ ਬਣਾਵਾਂਗੇ ਕਿਸ ਦਫ਼ਤਰ ਦੀ ਆਪਾਂ ਚੋਣ ਕਰਨੀ ਹੈ, ਕਿਉਂ ਚੋਣ ਕਰਨੀ ਹੈ, ਕਿਸ ਦਫ਼ਤਰ ਦੀ ਆਪਾਂ ਨੇ ਚੋਣ ਕਰਨੀ ਹੈ, ਆਪਾਂ ਉਹ ਦਫ਼ਤਰ ਕਿਉਂ ਜਾਣਾ ਚਾਹੁੰਦੇ ਹਾਂ, ਵੀ ਆਪਾਂ ਨੂੰ ਦਫ਼ਤਰ 'ਚ ਕੀ ਚਾਹੀਦਾ ਹੈ। ਇਹ ਵੀਡੀਓ ਮੈਂ ਇੰਨੀ ਕੁ ਬਣਾਈ ਤੀ ਜੀ ਕਿ ਉਹ ਬਹੁਤ ਜ਼ਿਆਦਾ ਲੰਮੀ ਵੀਡੀਓ ਹੈ। ਤਾਂ ਮੇਰੇ ਵੀਰ ਭਾਈ, ਮੈਂ ਗੁਰਜੰਟ ਸਿੰਘ ਦਾਸ, Gurjant Singh Longowal, My Travel Immigration Private Limited, Barbar Road, Longowal, Sangrur ਤੋਂ ਜੀ। ਆਪ ਦਾ ਨਿਮਾਣਾ ਜਿਹਾ ਦਾਸ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।